ਲਾਦੇ ਪਿੰਡ ਉਮਰਪੁਰਾ ਵਿਖੇ ਪਿੰਡ ਦੇ ਸਾਬਕਾ ਸਰਪੰਚ ਸੁਖਜਿੰਦਰ ਸਿੰਘ ਨੋਨੀ ਅਤੇ ਉਹਨਾਂ ਦੇ ਭਰਾ ਅਵਨੇਂਦਰ ਸਿੰਘ ਨੇ ਪਿੰਡ ਦੇ ਵਿੱਚ ਮੁ슬लिम ਪਾਇਚਾਰੇ ਨੂੰ ਤਕਰੀਬਨ 6 ਵਿਸਵੇ ਜਗ੍ਹਾ ਜੋ ਕਿ ਮੇਨ ਰੋਡ ਦੇ ਨਾਲ ਲੱਗਦੀ ਹੈ ਮਸਜਿਦ ਬਣਾਉਣ ਦੇ ਲਈ ਦਾਹ ਦਿੱਤੀ ਹੈ ਇਸ ਮੌਕੇ ਪਿੰਡ ਦੇ ਮੁ슬लिम ਪਾਇਚਾਰੇ ਨੇ ਮਸਜਿਦ ਦਾ ਨੀਂਹ ਪੱਥਰ ਰੱਖਣ ਦੇ ਲਈ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸ਼ਾਹੀ ਇਮਾਮ مولانا ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੂੰ ਸੱਦਾ ਦਿੱਤਾ ਨੀਂਹ ਪੱਥਰ ਮੌਕੇ ਸ਼ਾਹੀ ਇਮਾਮ ਨੇ ਕਿਹਾ ਕਿ ਇਸ ਮਸਜਿਦ ਵਿੱਚ ਨਮਾਜ਼ ਤਾਂ ਮੁ슬लिम ਪਾਇਚਾਰੇ ਦੇ ਲੋਕ ਅਦਾ ਕਰਨਗੇ ਪਰ ਉਹਨਾਂ ਦੀ ਨਿਵਾਜਾ ਦਾ ਸਵਾਗ ਸਿੱਖ ਪਾਈਚਾਰੇ ਦੇ ਇਸ ਪਰਿਵਾਰ ਨੂੰ ਮਿਲੇਗਾ ਜਿਸ ਨੇ ਆਪਣੇ ਹਿੱਸੇ ਦੀ ਜ਼ਮੀਨ ਚੋਂ ਮਸਜਿਦ ਦੇ ਲਈ ਜਗ੍ਹਾਦਾਨ ਕੀਤੀ ਹੈ ਇਸ ਮੌਕੇ ਪਿੰਡ ਉਮਰਪੁਰਾ ਦੇ ਪੰਚ ਤੇਜਵੰਤ ਸਿੰਘ ਵੱਲੋਂ 2 ਲੱਖ ਰੁਪਏ ਮਸਜਿਦ ਨੂੰ ਰਾਸ਼ੀਦਾਨ ਦਿੱਤੀ ਗਈ ਜਿਕਰਯੋਗ ਹੈ ਕਿ 1947 ਤੋਂ ਬਾਅਦ ਹੁਣ ਤੱਕ ਇਸ ਪਿੰਡ ਵਿੱਚ ਕੋਈ ਵੀ ਮਸਜਿਦ ਮੌਜੂਦ ਨਹੀਂ ਸੀ ਤੇ ਪਿੰਡ ਦੇ ਵਸਨੀਕ ਮੁ슬림 ਭਾਈਚਾਰੇ ਨमाज ਪੜਨ ਦੇ ਲਈ ਨਾ ਲੱਗਦੇ ਪਿੰਡਾਂ ਦੇ ਵਿੱਚ ਜਾਂਦੇ ਸਨ ਪਿੰਡ ਉਮਰਪੁਰਾ ਵੇਖੇ ਨੀ ਪੱਥਰ ਰੱਖਣ ਸਮੇਂ ਪਿੰਡ ਦੇ ਵਸਨੀਕ ਮੁ슬림 ਭਾਈਚਾਰਾ ਕਾਫੀ ਖੁਸ਼ ਤੇ ਪਾਵਕ ਨਜ਼ਰ ਆ ਰਿਹਾ ਸੀ ਮੁਬਾਰਕ ਦੇਣਾ ਕੀ ਕਹੋਗੇ ਜੀ ਇਸ ਪਰ ਜਿ بسم اللہ الرحمن الرحیم ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਨ ਵਾਲਾ ਹੈ ਅੱਜ ਆਪਾਂ ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਹੈ ਉਮਰਪੁਰਾ ਉੱਥੇ ਖੜੇ ਹਾਂ ਔਰ ਇਸ ਪਿੰਡ ਦੇ ਜਿਹੜਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਕੋਲ ਮਸਜਿਦ ਲਈ ਜਗ੍ਹਾ ਨਹੀਂ ਸੀ ਜੀ ਔਰ ਉਹ ਆਪਣੇ ਘਰਚੀ ਨਮਾਜ਼ ਪੜਦੇ ਸਨ ਜਾਂ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨਮਾਜ਼ ਪੜਨ ਲਈ ਸ਼ੁੱਕਰਵਾਰ ਨੂੰ ਜਾਂਦੇ ਸੀ ਤੇ ਬੜੀ ਪੁਸ਼ਪੀ ਗੱਲ ਹੈ ਕਿ ਪਿੰਡ ਦੇ ਹੀ ਜ਼ਿੰਮੇਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ 메ਨ ਸੜਕ ਦੇ ਉੱਤੇ ਇਹ ਮਸਜਿਦ ਲਈ ਜਗ੍ਹਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜਨ ਦੇ ਲਈ ਡੋਨੇਟ ਕੀਤੀ ਹੈ ਮੈਂ ਸਮਝਦਾ ਕਿ ਅੱਜ ਦੇ ਦੌਰ 'ਚ ਜਦੋਂ ਹੀ ਭਾਰਤ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਬੰਨ੍ਹਿਆ ਪਾ ਕੇ ਇਹਨਾਂ ਨਾਲ ਸਿਆਸਤ ਕਰਨਾ ਚਾਹੁੰਦੇ ਨੇ ਤੇ ਇੱਕ ਵਾਰ ਹੀ ਸਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਉਸ ਪਿੰਡ ਦੇ ਸਿੱਖ ਭਾਈਚਾਰੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਵਿੱਚ ਹੈ ਮਾਨ ਸਰ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ ਤੇ ਇਕੱਲੇ ਪੂਰੀ ਆਵਾਮ ਨੇ ਇੱਕ ਵੱਖਰਾ ਸਨੇਹਾ ਜਾਂਦਾ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਪਿਛਲੇ ਹਜ਼ਾਰਾਂ ਸਾਲਾਂ ਤੋਂ ਹਮੇਸ਼ਾ ਵਿਲੱਖਣਤਾ ਦੇ ਤੌਰ ਤੇ ਹੀ ਜਾਣੀ ਜਾਂਦੀ ਹੈ ਪੰਜਾਬ ਦੇ ਉੱਤੇ આજ ਤੱਕ ਜਿਹੜੇ ਵੱਡੇ ਹਮਲੇ ਵੀ ਹੋਏ ਜਾਂ ਪੰਜਾਬ ਦੇ ਜਿਹੜੇ ਟੁਕੜੇ ਵੀ ਹੋਏ ਉਹਦੇ ਪਿੱਛੇ ਦੀ وجہ ਇਹ ਸੀ ਕਿਉਂਕਿ ਪੰਜਾਬ ਉੱਤੇ ਤਾਕਤਵਰ ਜ਼ਮੀਨ ਦਾ ਨਾਂ ਪੰਜਾਬ ਇੱਕ ਤਾਕਤਵਰ ਭਾਈਚਾਰੇ ਦਾ ਨਾਂ ਹੈ ਪੰਜਾਬ ਇੱਕ ਸਾਖਤ ਹੋਰ ਮੁਹੱਬਤ ਦਾ ਨਾ ਹੈ ਤੇ ਬਹੁਤ ਸਾਰੀਆਂ ਦਾਤਾਂ ਜਿਹੜੀਆਂ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦੀਆਂ ਅਗਰ ਤੁਸੀਂ ਪਹਿਲੀ ਬਾਦਸ਼ਾਹੀ ਤਾਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਿਸ਼ਮੇਸ਼ ਭਤਾ ਸਾਹਿਬ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਤੱਕ ਦੇਖੋਗੇ ਔਰ ਫਿਰ ਉਧਰ ਤੁਸੀਂ شیخ ਬਾਬਾ ਫਰੀਦੁੱਦੀਨ ਸਿਕੰਦਰੀ ਤੋਂ ਲੈ ਕੇ ਬੁੱਲੇ ਸ਼ਾਹ ਤੱਕ ਦੇਖੋਗੇ ਪੰਜਾਬ ਦੀ ਧਰਤੀ ਜਿਹੜੀ ਆ ਸਾਂਝੀ ਵਾਰਤਾ ਦੀ ਗੱਲ ਕਰਦੀ ਹੈ ਕਦੇ ਜਿੱਥੇ ਕਦੀ ਨਰਦੀ ਖਾਨ ਤੇ ਗੰਨੀ ਖਾਨ ਨੇ ਆਪਣੇ ਗੁਰੂ ਨੂੰ ਉੱਚਾ ਪੀਰ ਬਣਾ ਕੇ ਮੋਢੇ ਚੱਕਿਆ ਇੱਥੇ ਜਿਹਦੇ ਪੀਰ ਬੁੱਧੂ ਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਐ ਕਿਤੇ ਦੀਵਾਨ ਟੋਡਰਮਲ ਜਰ ਲੋਕ ਜਿਹੇ ਜਿਹੋ ਲੋਕਾਂ ਨੇ ਜਿਹੜੀ ਹੈ ਉਹ ਸਭ ਤੋਂ ਵੱਡੀ ਜ਼ਿਆਦਾ ਦੌਲਤ ਖਰਚ ਕਰਨ ਤੋਂ ਬਾਅਦ ਆਪਣੇ ਗੁਰੂ ਨੂੰ ਸ਼ਰਧਾਂਜਲੀ ਪੇਸ਼ ਕੀਤੀ ਹੈ ਤੇ ਮੈਂ ਸਮਝਦਾ ਪੰਜਾਬ ਦੀ ਧਰਤੀ ਦੇ ਵਿੱਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਅੱਜ ਵੀ ਪੰਜਾਬ 'ਚ ਵੀ ਅਗਰ ਕੋਈ ਬੰਦਾ ਕੋਈ ਵੀ ਧਰਮ ਦਾ ਨਾਂ ਲੈ ਕੇ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਵੀ ਫੈਲਾਣਾ ਚਾਹੁੰਦਾ ਹੈ ਤੇ ਉਹਨੂੰ ਪੰਜਾਬ ਦੇ ਇਤਿਹਾਸ ਵਿੱਚ ਯਾਦ ਕਰਨਾ ਚਾਹੀਦਾ ਦੇ ਪਿੰਡ ਉਮਰਪੁਰਾ ਦੇ ਵੀ ਲੋਕਾਂ ਨੇ ਇੱਥੇ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਇਸ ਰਿਵਾਇਤ ਨੂੰ ਜ਼ਿੰਦਾ ਰੱਖਿਆ ਔਰ ਇਹਨਾਂ ਨੇ ਉਸ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਲਿਆ ਜਿਹੜਾ ਸਦੀਆਂ ਤੱਕ ਜੰਗਦਾ ਰਿਹਾ ਪਿਛਲੇ 50 ਸਾਲਾਂ ਤੋਂ ਤਕਰੀਬਨ ਦੂਸਰੇ ਪਿੰਡਾਂ ਨਮਾਜ਼ਾਂ ਦਾ ਕਰਨੇ ਜਾਣਾ ਪੈਂਦਾ ਰੱਬ ਦੀ ਬੰਦਗੀ ਦੇ ਲਈ ਤੁਸੀਂ ਸਿੱਖ ਵੀਰ ਦੇ ਲਈ ਕੀ ਕਹਿਣਾ ਚਾਹੋਗੇ ਦੋ ਸਦੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਜਦਾ ਇਹ ਕਰਿਆ ਕਰਨਗੇ ਤੇ ਸਵਾਬ ਹਰੂ ਵੀ ਮਿਲਿਆ ਕਰੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਰੱਬ ਦੇ ਧਰਮ ਬੰਨੂ ਸਾਡੇ ਘਰ ਦੇ ਨੇੜੇ ਚਲੋ ਹੱਟਾਂ ਪੰਜ ਟਾਈਮ ਰੱਬ ਦਾ ਨਾਮ ਕੰਨਣਾ ਚਾਹ ਪਊਗਾ ਬਹੁਤ ਖੁਸ਼ੀ ਹੋ ਰਹੀ ਹੈ ਜੀ ਤੇ ਬਹੁਤ ਧੰਨਵਾਦ ਇਮਾਮ ਸਾਹਿਬ ਦਾ ਵੀ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰੇਰਣਾ ਕਿੱਥੋਂ ਮਿਲੀ ਤੁਹਾਨੂੰ ਅਜਿਹੇ ਜਿਹੜਾ ਕਾਰਜ ਕਰਨ ਦੀ ਜੀ ਬਸ ਪ੍ਰੇਰਣਾ ਰੱਬ ਨੇ ਹੀ ਰੱਬ ਵੱਲੋਂ ਹੀ ਕਹਿ ਲੋ ਹੁਕਮ ਹੋਇਆ ਜੀ ਮੈਨੂੰ ਇਹ ਚੀਜ਼ ਵੀ ਘਾਟਦਾ ਬਹੁਤ ਸਮੇਂ ਤੋਂ ਸੀ ਰੇਸ ਬਸ ਉਹਨਾਂ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਉਹ ਸੋਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਜੀ ਤੇ ਤੇ ਹੁਣ ਉਹਨਾਂ ਲੋਕਾਂ ਨੂੰ ਕੀ ਕਹੋਂਗੇ ਜੋ ਫਿਰਕੂ ਪਣਾ ਫੈਲਾ ਰਹੇ ਨੇ ਨਫ਼ਰਤ ਫਲਾ ਰਹੇ ਨੇ ਮਾੜੀਆਂ ਗੱਲਾਂ ਨੇ ਜੀ ਸਾਡਾ ਤਾਂ ਅਸੀਂ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਦੇਖਦੇ ਆ ਉਹਨੇ ਸਾਡਾ ਕੋਈ ਵੀ ਫਰਕ ਨਹੀਂ ਅਸੀਂ ਵਿਆਹ ਖੁਸ਼ੀ ਗਮੀ ਸਾਰੇ ਇੱਕ ਦੋ ਮੁਸਲਮਾਨ ਭਾਈਚਾਰੇ ਨਾਲ ਸਾਰੇ ਆਉਣੇ ਜਾਣਦੇ ਆ ਕੋਈ ਫਰਕ ਹੀ ਹੈ ਨਹੀਂ ਸਾਡਾ ਤਾਂ ਜੀ ਸਾਰੇ ਰਲ ਮਿਲ ਕੇ ਇਕੱਠੇ ਰਹਿੰਦੇ ਆਂਗੇ ਉਹ ਗੁਰਦੁਆਰੇ ਆਉਂਦੇ ਜਾਣਦੇ ਆ ਅਸੀਂ ਉਹਨਾਂ ਦੇ ਦੁੱਖ ਸੁੱਖ ਜਾਣਦੇ ਆ ਉਹ ਸਾਡੇ ਆਉਂਦੇ ਆ ਕੋਈ ਫਰਕ ਹੀ ਹੈ ਨਹੀਂ 타이 임암 사브 ਦੇ ਬੋਲਾਂ ਵਿੱਚ ਸਭ ਦੇ ਬੋਲੇ ਵਿਸ਼ਾ ਫਾਤੀ ਦੇ ਪੈਰ ਸਭ ਦਾ ਪੈਰ ਉਹਨਾਂ ਨੇ ਜਿਹੜੀ ਡੁੰਗੀ ਗੱਲ ਉੱਥੇ ਕਰਨੀ ਸੀ ਤੇ ਇੱਥੇ ਕਰਨੀ ਸੀ ਉਹ ਕਰਤੀ ਹੈ ਤੇ ਸਾਡੇ ਵੀਰ ਨੂੰ ਬਹੁਤ ਬਹੁਤ ਮੁਬਾਰਕ ਬਾਤ ਜਿਹੜਾ ਉਹਨਾਂ ਨੇ ਕਰਮ ਚੁੱਕਿਆ ਆਪਣੀ ਜ਼ਮੀਨ ਮਜਦ ਵਾਸਤੇ ਦੇਣਾ ਮੈਨੂੰ ਲੱਗਦਾ ਹੈ ਪੂਰੇ ਦੇਸ਼ ਵਾਸਤੇ ਦੁਨੀਆ ਵਾਸਤੇ ਮਿਸਾਲ ਤੇ 임암 사ਬ ਨੇ ਸ਼ਾਹੀ 임암 사ਬ ਨੇ ਸਾਂਝੀ ਵਾਰਤਾ ਦੀ ਗੱਲ ਕੀਤੀ ਹੈ ਤੇ ਮੈਂ ਉੱਥੇ ਵੀ ਬਿਲਕੁਲ ਕੇਸੀ ਮਹਿਤਾ ਹੈ ਕਿ ਨਮਾਣਾ ਜਾਂ ਇਨਸਾਨ ਹੁੰਦੇ ਇਹ ਕਹਿ ਸਕਦਾ ਕਿ ਬਾਬਾ ਫਰੀਦ ਜੀ ਨੇ ਕਿਹਾ ਹੈ ਕਿ ਪੰਜਾਬ ਪੰਜਾਬੀ ਹੋਣ ਦੀ ਪਹਿਲੀ ਸ਼ਰਤ ਆਸ਼ਿਕ ਹੋਣਾ ਹੈ। ਆਸ਼ਿਕ ਹੁਸਤਾ ਇਸ ਨੂੰ ਮੈਂ ਜਾਣਦਾ ਨਹੀਂ। ਤੇ ਉਸ ਸ਼ਰਤ ਨੂੰ ਇਹਨਾਂ ਬਾਰੇ ਨੇ ਤੇ ਆਪਾਂ ਸਭ ਨੂੰ ਪ੍ਰੇਰਣਾ ਦੇ ਰਹੇ ਨੇ ਜਦੋਂ ਇੱਥੇ ਰੱਬ ਦਾ ਨਾਮ ਗੂੰਜੇਗਾ, ਸਾਂਝੀ ਵਾਰਤਾ ਫੈਲੇਗੀ, ਚੰਗੇ ਇਨਸਾਨ ਬਣਨਗੇ। ਉਹਨਾਂ 'ਚ ਇਹਨਾਂ ਦੀ ਨੇਕੀ ਵੀ ਗੁੰਜੇਗੀ ਇਹਨਾਂ ਵਾਸਤੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੂਰੇ ਪਿੰਡ ਨੂੰ ਬਹੁਤ-ਬਹੁਤ ਮੁਬਾਰਕਬਾਦ ਸਾਡੇ ਹਲਕੇ ਅਮਰਗੜ੍ਹ ਨੂੰ ਮਲੇਰਕੋਟਲੇ ਨੂੰ ਮੁਬਾਰਕਬਾਦ ਪੰਜਾਬ ਨੂੰ ਤੇ ਦੇਸ਼ ਨੂੰ ਮੁਬਾਰਕਬਾਦ ਤੇ ਬਹੁਤ-ਬਹੁਤ ਧੰਨਵਾਦ ਦੀਆਂ ਅਸੀਂ ਸ਼ਾਹੀ ਇਮਾਮ ਸਾਹਿਬ ਦਾ ਜਿਹੜੇ ਇੱਥੇ ਆਏ ਨੇ ਇਸ ਦਿਲ ਦੇ ਖੁਦਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਅੱਜ ਸਾਹੀ ਬਾਬਾ ਜੀ ਨੇ ਧੰਨਵਾਦ ਕਰਦੇ ਆ ਜੀ ਬਹੁਤ ਤਸ਼ੀਫ ਕਰਦੇ ਆ ਜੀ ਕਿ ਅੱਜ ਸਾਡੇ ਵਾਸਤੇ ਹੀ ਇਦਾਂ ਦੇਣਾ ਜੀ ਬੇਸ਼ਕਰਨ ਜਗ੍ਹਾ ਮਿਲਿਆ ਸਪੰਸਰ ਸਾਹਿਬ ਨੇ ਵੀ ਜੀ ਜੀ ਤੁਹਾਨੂੰ ਜਗ੍ਹਾ ਦਿੱਤੀ ਕੀ ਸਾਡੇ ਵਾਸਤੇ ਅੱਜ ਇਦਾਂ ਦੇਣਾ ਜੀ ਬਹੁਤ ਤੁਸੀਂ ਪਤਾ ਲੱਗਿਆ ਕਿ ਲੰਬੇ ਸਮੇਂ ਤੋਂ 50-60 ਸਾਲ ਹੋ ਗਏ ਤੁਸੀਂ ਪੈਦਲ ਜਾ ਕੇ ਦੂਸਰੇ ਪਿੰਡ ਨਮਾਜ਼ ਪੜਨ ਜਾਂਦੇ ਸੀ ਨਾ ਸੀ ਨਾ ਲੱਥੂ ਮਾਦਰ ਉੱਥੇ ਨਮਾਜ਼ ਪੜਦੇ ਸੀ ਕਿ ਇੱਥੇ ਮਾਜਿਦ ਹੈਗੀ ਨਹੀਂ ਜਿਹਨੇ ਛਾਡੇ ਸੀ ਔਰ ਸਾਡੇ ਇੱਧਰ ਮਾਜਿਦ ਬਣ ਗਈ ਜਗ੍ਹਾ ਮਿਲ ਗਈ ਸੀ ਧੰਨਵਾਦ ਕਰਦੇ ਆ ਜੀ ਜਿਦੋਂ ਤੁਸੀਂ ਮਨਾਉਣੇ ਅੱਜ ਸਾਡੇ ਵਾਸਤੇ ਇਦਾਂ ਦੇਣੀ ਹੈ ਬਿਸ਼